ਕਿਉਂ ਨਹੀਂ ਭਾਬੀ ਜੀ, ਸਾਫ਼ ਪਤਾ ਲੱਗ ਜਾਂਦਾ ਵਾ ਕਿਹੜਾ ਇਨਸਾਨ ਕਿੱਦਾਂ ਦਾ ਵਾ। ਹਾਲੇ ਤੇ ਸਾਡਾ ਵਿਆਹ ਹੋਇਆ ਵੀ ਨਹੀਂ ਆ, ਗੱਲਬਾਤ ਹੀ ਦੂਰੀ ਹੈ ਤੇ ਉਹ ਤੇ ਇਦਾਂ ਰੋਬ ਜਮਾਉਂਦਾ ਜਿੱਦਾਂ ਪਤਾ ਨਹੀਂ ਕੀ ਹੁੰਦਾ ਵਾ, ਡੀਸੀ ਲੱਗਾ ਹੁੰਦਾ ਵਾ।
ਹਾਂ, ਹੈਗਾ ਮੇਰੇ ਕੋਲ ਜਵਾਬ। ਉਹ ਪੜਾਉਣ ਜਾਂ ਨਾ ਪੜਾਉਣ, ਉਹ ਉਹਨਾਂ ਦੀ ਮਰਜ਼ੀ ਆ। ਪੜ੍ਹ ਕੇ ਵੀ ਤੇ ਮੁੜ ਕੇ ਰੋਟੀਆਂ ਹੀ ਪਕਾਉਣੀਆਂ।
ਗੱਲ ਤੇ ਤੁਹਾਡੀ ਮੰਮੀ ਸਹੀ ਆ, ਅਸੀਂ ਸੋਚਦੇ ਕੱਖ ਹੁੰਨੇ ਆ ਧੀਆਂ ਵਾਲੇ ਤੇ ਅੱਗੋਂ ਹੁੰਦਾ ਕੱਖ ਵਾ।
ਬਾਕੀ ਨਾ ਆਪ- ਆਪਣਾ ਗੁਰਲੀਨ ਨੂੰ ਕਹੀਂ ਕਿ ਜਾਇਆ ਕਰੇ ਉਹਨਾਂ ਨਾਲ, ਮਾੜਾ ਮੋਟਾ ਗੱਲਬਾਤ ਕਰਿਆ ਕਰੇ ਕੁੜੀਆਂ ਨਾਲ, ਸੌ ਚੀਜ਼ਾਂ ਲੈਣੀਆਂ ਉਹਨਾਂ ਨੇ। ਤੇ ਚੱਲ ਉਹਨੂੰ ਤੇ ਦੱਸ ਦੇਣਗੀਆਂ ਭਾਬੀ ਆਪਣੀ ਨੂੰ।
ਹਾਂਜੀ।
ਤੇ ਮੇਰੇ ਨੂੰ ਥੋੜਾ ਉਹਨਾਂ ਨੇ ਇਹ ਗੱਲ ਕਰਨੀ ਕਿ ਅਸੀਂ ਆਹ ਲੈਣਾ, ਉਹ ਲੈਣਾ।
ਚਲੋ ਠੀਕ ਆ, ਮੈਂ ਜਾ ਕੇ ਪੁੱਛਦੀ ਆ, ਕਰਦੀ ਆ ਗੱਲ ਉਧਰ। ਇਹਨੂੰ ਮੈਂ ਨਹੀਂ ਵੀ ਜੇ ਉਹਦੇ ਨਾਲ ਨਹੀਂ ਗੱਲ ਕਰਨੀ ਤੇ ਹੋਰ ਤੂੰ ਕਿਹੜੇ ਖਸਮ ਨਾਲ ਗੱਲ ਕਰਨੀ?
ਦੀ ਤੁਸੀਂ ਇੱਥੇ ਝਾੜੂ ਲਾਈ ਜਾਣ ਡੇ ਜੇ, ਮੈਂ ਸੋਚਣ ਡਈ ਆ ਕਿ ਕੱਪੜੇ ਬੜੇ ਹੋ ਗਏ ਧੋਣ ਵਾਲੇ, ਕੱਪੜੇ ਧੋ ਲਈਏ।
ਸਮਣ, ਕੱਪੜੇ ਕਿੱਦਾਂ ਧੋਣੇ ਆ? ਮਸ਼ੀਨ ਤੇ ਆਪਣੀ ਚੱਲਣ ਨਹੀਂ ਦਈ ਤੇ ਗਿੱਲੇ ਕੱਪੜੇ ਕਿੱਥੇ ਪਾਵਾਂਗੇ? ਇੰਨੇ ਸੁੱਕਣੇ ਨਹੀਂ ਹੈਗੇ, ਤੋਂ ਬੱਦਲ ਵੀ ਵੇਖ ਕਿੰਨਾ ਹੋਇਆ ਵਾ।
ਮੇਰੀ ਗੱਲ ਸੁਣੋ ਹਾਂ, ਇੰਨੇ ਕੱਪੜੇ ਹੋਏ ਧੋਣ ਵਾਲੇ, ਉਹ ਪਏ ਪਏ ਉਦਾਂ ਹੀ ਉਹਨਾਂ 'ਚ ਸਮੈਲ ਆਉਣ ਡੈ ਪੈਣੀ ਆ। ਮੈਂ ਇਦਾਂ ਕਰਦੀ ਆ ਕਿ ਕੱਪੜੇ ਧੋ ਲੈਨੀ ਆ ਤੇ ਫਿਰ ਲਾਂ ਤੇ ਪਾ ਲਾਂਗੇ, ਜਿੰਨੇ ਚਿਰ ਹਵਾ ਵਗਦੀ ਤੇ ਇੱਥੇ ਰਹਿਣ ਦਾਂਗੇ, ਤੇ ਜੇ ਕੋਈ ਮੀਂਹ ਕਣੀ ਆਊਗਾ ਮਾਸਾ ਤੇ ਉਹ ਅੰਦਰ ਫਿਰ ਕੁਰਸੀਆਂ ਤੇ ਪਾ ਲਾਂਗੇ।
ਸਮਣ, ਤੈਨੂੰ ਸਮਝ ਕਿਉਂ ਨਹੀਂ ਲੱਗਣ ਦੀ? ਉਦਾਂ ਮਸ਼ੀਨ 'ਚ ਸੁੱਕੇ ਹੋਣ ਨਾ ਕੱਪੜੇ ਤੇ ਅੰਦਰ ਪੱਖਾ ਚਲਾ ਕੇ ਪਾ ਦਈਏ ਨਾ ਤੇ ਝੱਟ ਸੁੱਕ ਜਾਂਦੇ ਨੇ, ਤੇ ਜਿੱਦਾਂ ਹੀ ਗਿੱਲੇ ਜੇ ਪਾਏ ਨਾ ਤੇ ਉਹ ਐਵੇਂ ਗਿਲਜ ਗਿਲਜ ਜੇ ਕਰਦੇ ਰਹਿਣੇ ਤੇ ਖਿਆਂ ਉਹਨਾਂ ਨੂੰ ਵਾਧੂ ਦੀਆਂ ਲੱਗ ਜਾਣੀਆਂ ਵਾ, ਤੇ ਉਹ ਧੋਤੇ ਨਾ ਧੋਤੇ ਇੱਕ ਬਰਾਬਰ ਹੋਣੇ ਆ। ਤੇ ਮੇਰੀ ਗੱਲ ਮੰਨ, ਧੁੱਪ ਨਿਕਲ ਲੈਣ ਦੇ, ਕੋਈ ਨਹੀਂ ਧੋ ਲਾਂਗੇ। ਜੇ ਇੱਕ ਵਾਰੀ ਧੁੱਪ ਨਿਕਲ ਗਈ ਨਾ, ਜਿੰਨੇ ਮਰਜ਼ੀ ਕੱਪੜੇ ਧੋ ਧੋ ਰੱਖ ਲਈਏ ਭਾਵੇਂ।
ਤੁਹਾਡੀ ਗੱਲ ਨਾਲ ਤੇ ਮੈਂ ਸਹਿਮਤ ਆ। ਮੈਂ ਇਹ ਕਹਿਣ ਡਈ ਆ ਕਿ ਜੇ ਧੁੱਪ ਨਾ ਲੱਗੀ, ਕਿੰਨੇ ਦਿਨ ਮੀਂਹ ਦੱਸਿਆ ਨੈੱਟ ਤੇ, ਤੇ ਫਿਰ ਜੇ ਮੁੱਕ ਗਏ ਕੱਪੜੇ ਫਿਰ ਕਿੱਥੋਂ ਪਾਉਣੇ ਜੇ?
ਆਹੋ, ਏਡੇ ਮੁੱਕ ਚੱਲੇ ਆ ਨਾ ਤੇਰੇ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ।
ਜਿੱਦਣ ਪੰਡਾਂ ਵੱਜ ਗਈਆਂ ਨਾ, ਉਦਣ ਫਿਰ ਤੁਸੀਂ ਔਖੇ ਹੋਣਾ ਵਾ ਕਿ ਸਾਹਮਣੇ ਇੰਨੇ ਕੱਪੜੇ ਕਿੱਦਾਂ ਧੋਈਏ। ਜਿਹੜਾ ਕੰਮ ਮੈਂ ਕਰਨ ਲੱਗਦੀ ਆ ਨਾ ਤੇ ਤੁਸੀਂ ਮੈਨੂੰ ਕਰ ਲੈਣ ਦਿਆ ਕਰੋ। ਤੁਸੀਂ ਮੈਨੂੰ ਹਾਲੇ ਵੀ ਨਿਆਣੀ ਸਮਝਦੇ ਜੇ। ਜੇ ਮੈਂ ਕੋਈ ਵੀ ਕੰਮ ਕਵਾਂ ਨਾ ਕਰ ਲਈਏ ਕਰ ਲਈਏ, ਤੁਸੀਂ ਹਮੇਸ਼ਾ ਇਹੀ ਕਹਿੰਦੇ ਰਹੇ, ਰਹਿਣ ਦੇ ਰਹਿਣ ਦੇ, ਬਾਅਦ ਚ ਕਰ ਲਾਂਗੇ, ਬਾਅਦ ਚ ਕਰ ਲਾਂਗੇ। ਜੇ ਹੁਣੇ ਹੀ ਕਰ ਲਾਂਗੇ ਤੇ ਫਿਰ ਕੀ ਹੋਇਆ, ਕੁਛ ਨਹੀਂ ਹੁੰਦਾ। ਤੇ ਮੈਂ ਨੀ ਜੀ ਫਿਰ ਹੁਣ ਕੱਪੜੇ ਧੋਣੇ, ਮੈਂ ਤੁਹਾਨੂੰ ਸਿੱਧਾ ਦੱਸਣ ਡਈ ਜੇ। ਜਿੱਦਣ ਹੋ ਗਏ ਨਾ ਪੰਡਾਂ ਵੱਜ ਗਈਆਂ, ਫਿਰ ਤੁਸੀਂ ਆਪੇ ਹੀ ਧੋਇਓ।
ਬਹੁਤਾ ਨਾ ਗੁੱਸਾ ਨਾ ਕਰ, ਜੇ ਹਾਂ ਗੱਲ ਹੈ ਨਾ ਤੇ ਚੱਲ ਧੋ ਲਾ, ਮੈਂ ਨਹੀਂ ਤੈਨੂੰ ਰੋਕਦੀ।
ਚੱਲ ਫਿਰ ਠੀਕ ਆ, ਆ ਹੋਈ ਨਾ ਗੱਲ। ਤੇ ਏਦਾਂ ਕਰੋ ਕਿ ਤੁ- ਮੈਂ ਝਾੜੂ ਲਾਉਣੀ ਆ, ਥੋੜਾ ਜਿਹਾ ਰਹਿ ਗਿਆ ਵਾ, ਤੇ ਤੁਸੀਂ ਅੰਦਰੋਂ ਕੱਪੜੇ ਕੱਢ ਕੇ ਲਿਆਓ ਉਹਨੇ ਚਿਰ।
ਵੇਖ ਹਾਂ ਕਿੱਡੀ ਸਿਆਣੀ ਆ, ਹੁਣ ਫੇਰ ਮੇਰੇ ਗੱਲ ਫਾਹ ਪਾ ਕੱਪੜਿਆਂ ਦਾ।
ਮੈਂ
ਗੱਲ ਆਪ ਸ਼ੁਰੂ ਕਰ ਲੈਣੀ ਤੇ ਮੁੜ ਕੇ ਫਿਰ ਮੈਨੂੰ ਕਹਿਣਾ ਵੀ ਤੁਸੀਂ ਆਹ ਕੰਮ ਕਰੋ।
ਮੈਂ ਕਹਿਣ ਤੇ ਡਈ ਆ ਕਿ ਧੋ ਲੈਣੀ, ਬਸ ਮੈਂ ਤੁਹਾਨੂੰ ਅੰਦਰੋਂ ਲਿਆਉਣ ਲਈ ਕਿਹਾ ਕੱਪੜੇ। ਮੈਂ ਕਿਹਾ ਜੇ ਕੋਈ ਤੁਹਾਡਾ ਵੀ ਹੋ ਜਾਂ ਡੈਡੀ ਦਾ ਹੋ, ਮੈਨੂੰ ਨਹੀਂ ਪਤਾ ਲੱਗਦਾ ਕਿਹੜਾ ਧੋਣ ਵਾਲਾ ਕਿਹੜਾ ਨਹੀਂ।
ਆਹੋ ਤੈਨੂੰ
ਤੇ ਉਹ ਫਿਰ ਤੁਸੀਂ ਵੇਖ ਕੇ ਲੈ ਆਓ ਤੇ ਧੋ ਮੈਂ ਦੇਣੀ ਆ, ਬਸ ਇੰਨਾ ਕੁ ਝਾੜੂ ਮਾਰ ਲਾਂ ਪਹਿਲਾਂ।
ਓਦਾਂ ਤੈਨੂੰ ਸਾਰਾ ਪਤਾ ਵਾ ਤੇ ਚੀਜ਼ਾਂ ਦਾ ਨਹੀਂ ਪਤਾ। ਚੱਲ ਕੋਈ ਗੱਲ ਨਹੀਂ, ਲਿਆ ਕੇ ਦਿੰਨੀ ਆ ਤੈਨੂੰ।
ਦੀਦੀ ਤੁਸੀਂ ਵੱਡੇ ਹੋ ਨਾ, ਤੁਹਾਨੂੰ ਸਾਰਾ ਪਤਾ, ਮੈਂ ਤਾਂ ਹੀ ਤੁਹਾਨੂੰ ਬਾਰ-ਬਾਰ ਕਹਿ ਦਿੰਦੀ, ਮੈਨੂੰ ਹਾਲੇ ਇਹਨਾਂ ਗੱਲਾਂ ਦਾ ਨਹੀਂ ਪਤਾ ਲੱਗਦਾ, ਨਹੀਂ ਘਰ ਦਾ ਇੰਨੀ ਸਮਝ ਹੈਗੀ।
ਤੇ ਕੋਈ ਨਹੀਂ, ਜਦੋਂ ਕੱਲ ਨੂੰ ਮੇਰਾ ਵਿਆਹ ਹੋ ਗਿਆ ਫਿਰ ਵੀ ਤੇ ਤੂੰ ਆਪ ਹੀ ਕਰਨਾ ਵਾ ਨਾ।
ਹਾਏ ਜੇ ਸੱਚੀ ਚੱਲ ਗਏ ਤੇ ਫਿਰ ਮੇਰਾ ਕੀ ਬਣੂ? ਮੈਂ ਤੇ ਇਕੱਲੀ ਰਹਿ ਜਾਣਾ। ਕੀ ਕਰਾਂਗੀ ਮੈਂ ਫਿਰ?
ਮੰਮੀ ਕਿੱਥੇ ਚਲੇ ਜੇ?
ਮੈਂ ਜਰਾ ਉਹ ਕੋ ਨਵ ਘਰ ਚੱਲੀ ਆ।
ਅੱਛਾ, ਕੰਮ ਹੀ ਕੋਈ ਕੋਦਾਂ ਹੀ?
ਆਹੋ, ਉਹਦੇ ਨਾ ਸਹੁਰਿਆਂ ਦਾ ਫੋਨ ਆਉਣ ਡਿਆ ਸੀ, ਤੇ ਉਹਨਾਂ ਘਰੇ ਕੱਪੜੇ ਕੁ- ਅਹ ਕੱਪੜੇ ਬਣਾਉਣੇ, ਵਰੀ ਵਰੀ ਬਣਾਉਣੀ ਆ, ਤੇ ਉਹ ਆਖਣ ਡਿਆ ਵੀ ਸਾਨੂੰ ਨਾਪ ਦੇ ਦਿਓ ਕੁੜੀ ਦਾ।
ਕੀ ਜਾਂਦੇ?
ਤੇ ਹੁਣ ਮੈਂ ਉਹਦੇ ਵੱਲ ਚੱਲੀ ਵੀ ਜਿਹੜਾ ਤੈਨੂੰ ਚੰਗਾ ਸੂਟ ਆਉਂਦਾ ਉਹ ਮੈਨੂੰ ਦੇ ਦੇ ਤੇ ਮੈਂ ਉਹਨਾਂ ਨੂੰ ਫੜਾ ਦੂੰਗੀ। ਫਿਰ ਉਹ ਸਵਾਉਣੇ ਟਾਈਮ ਤੇ ਲੱਗ ਹੀ ਜਾਣਾ ਨਾ ਕੱਪੜੇ ਸੀਪਣ ਤੇ।
ਇਹ ਤੇ ਹੈ ਹੀ ਆ ਮੰਮੀ, ਮੁੜ ਕੇ ਟੇਲਰ ਵੀ ਅੱਜ ਕੱਲ ਟਾਈਮ ਲਾ ਦਿੰਦੇ ਆ।
ਹਾਂ, ਟਾਈਮ ਲਾ ਦਿੰਦੇ ਆ।
ਤੇ ਮੰਮੀ ਇੱਧਰ ਆਇਓ, ਮੇਰੀ ਗੱਲ ਸੁਣੋ ਨਾਲੇ। ਬਹਿ ਜਾਓ।
ਕਿਹੜੀ ਗੱਲ ਕਰਨੀ ਹੁਣ?
ਮੈਂ ਕਿਹਾ ਤੁਸੀਂ ਹੁਣ ਉੱਧਰ ਤੇ ਜਾਣਾ ਹੁਣ ਤੁਹਾਡਾ ਹੋਣਾ ਹੀ ਆ ਨਵ ਦੇ ਸਹੁਰਿਆਂ ਵੱਲ, ਤੇ ਇਹ ਆ ਵੀ ਉਹਨਾਂ ਨੇ ਜਿਹੜੀ ਵੀ ਗੱਲ ਕਰਨੀ ਆ ਨਾ ਕਲੀਅਰ ਕਰਕੇ ਆਇਓ, ਕੋਈ ਗੱਲ 'ਚ ਬੇਰਸੀ ਨਾ ਹੋਵੇ ਹੈਗਾ।
ਹਾਂ, ਆਹੋ, ਹੂੰ, ਅੱਛਾ
ਉਹਨਾਂ ਨੂੰ ਕਹੋ ਵੀ ਜੇ ਕੋਈ ਵੀ ਮਨ 'ਚ ਹੈਗੀ ਹੈ ਗੱਲ ਤੁਹਾਨੂੰ ਦੱਸ ਦਿਓ। ਮੈਂ ਇਸ ਮਸਲੇ 'ਚ ਕਹਿਣ ਡਿਆ ਵਾਂ ਵੀ ਜੇ ਕੋਈ ਲੈਣ ਦੇਣ ਦਾ ਚੱਕਰ ਆ ਤੇ।
ਅੱਛਾ। ਜਦੋਂ ਲਵ ਉਹਨਾਂ ਨੇ ਪਹਿਲੇ ਦਿਨ ਕਹਿਤਾ ਕਿ ਸਾਨੂੰ ਕੁਛ ਨਹੀਂ ਚਾਹੀਦਾ, ਫਿਰ ਜਦੋਂ ਬਾਰ-ਬਾਰ ਪੁੱਛੀ ਜਾਵਾਂਗੇ ਫਿਰ ਅਗਲੇ ਮੂੰਹ ਅੱਡ ਲੈਣਗੇ, ਫਿਰ ਚੰਗੀ ਗੱਲ ਵਾ? ਅਗਲਾ ਤੇ ਵਿਆਹ ਨੂੰ ਡਿਆ ਤਰਲੇ ਮਾਰਨ ਕਿ ਮੈਂ ਵਿਆਹ ਕਿਸ ਤਰ੍ਹਾਂ ਕਰਨਾ, ਤੇ ਤੂੰ ਅੱਗੇ ਹੋ ਹੋ ਕੇ ਮਿਲਣੀਆਂ ਪੁੱਛ, ਦੇ- ਦੇਣ ਲੈਣ ਪੁੱਛ ਮੰਮੀ।
ਮੰਮੀ ਪਤਾ ਕੀ ਆ, ਤੁਸੀਂ ਆਪਣੀ ਜਗ੍ਹਾ ਸਹੀ ਜੇ, ਮੇਰੀ ਸੋਚ ਆਪਣੀ ਜਗ੍ਹਾ ਸਹੀ ਹੈ। ਮੈਂ ਜਦੋਂ ਬਾਹਰ ਅੰਦਰ ਜਾਣਾ ਨਾ ਤੇ ਲੋਕਾਂ ਦੀਆਂ ਗੱਲਾਂ ਸੁਣਨਾ ਨਾ ਵੀ ਪਹਿਲਾਂ ਕੁਝ ਹੋਰ ਹੁੰਦੇ ਆ ਤੇ ਜਦੋਂ ਅਗਲੇ ਦੀ ਧੀ ਭੈਣ ਵਿਆਹ ਕੇ ਆ ਜਾਂਦੀ ਆ ਮੁੜ ਕੇ ਸੌ ਗੱਲਾਂ ਸੁਣਾਉਂਦੇ ਆ। ਮੈਂ ਤਦ ਕਰਕੇ ਤੁਹਾਨੂੰ ਕਹਿਣ ਡਿਆ ਵੀ ਮਗਰੋਂ ਹੋਣਾ ਚੰਗਾ ਵੀ ਪਹਿਲਾਂ ਅਗਲੇ ਨੂੰ ਚੰਗੀ ਤਰ੍ਹਾਂ ਜਾਣ ਲੈਣਾ ਵੀ ਕੀ ਆ, ਜੇ ਕੋਈ ਹੈ ਤਾਂ ਹੁਣ ਤੇ ਹੋ ਜਾਊਗਾ ਸਭ ਕੁਝ।
ਤੇ ਅਸੀਂ ਆਪਣਾ ਘਰ ਵੀ ਤੇ ਵੇਖਣਾ ਹੋਇਆ ਨਾ ਫਿਰ।
ਚਲੋ ਕੋਈ ਨਹੀਂ ਮੰਮੀ, ਇਹ ਗੱਲ ਤੁਸੀਂ ਨਾ ਪੁੱਛਿਓ। ਬਾਕੀ ਇਹ ਆ ਵੀ ਆਹ ਗੱਲ ਉਹਨਾਂ ਨਾਲ ਕਰ ਲਿਓ ਵੀ ਜੇ ਕਿਸੇ ਦੀ ਮਿਲਣੀ ਮੁਲਣੀ ਕਰਾਉਣੀ ਆ ਇੱਕ ਦੋ ਜੀ ਦੀ ਤਾਂ ਉਹ ਦੱਸ ਦੇਣਾ, ਕਿਉਂਕਿ ਮੁੜ ਕੇ ਆਪਾਂ ਟਾਈਮ ਦੇ ਟਾਈਮ ਕੀ ਕਰਾਂਗੇ। ਤੇ ਇਹ ਆ ਵੀ ਨਾਲੇ ਪੁੱਛ ਲਿਓ ਵੀ ਬਰਾਤ ਕਿੰਨੀ ਕੁ ਆਉਣੀ ਆ, ਉਸ ਹਿਸਾਬ ਨਾਲ ਆਪਾਂ ਇੰਤਜ਼ਾਮ ਕਰ ਲਾਂਗੇ।
ਹੁਣ ਲਵ ਆਪਾਂ ਤੇਰਾ ਵੀ ਤੇ ਵਿਆਹ ਕੀਤਾ ਹੀ ਆ ਨਾ, ਅਸੀਂ ਕਿੰਨੀਆਂ ਕੁ ਮਿਲਣੀਆਂ ਕਰਾ- ਕਰਾਈਆਂ, ਇੱਕ ਰੁਪਈਏ ਦੀ ਨੀ ਚੀਜ਼ ਉਹਨਾਂ ਕੋਲੋਂ ਲਈ।
ਮੰਮੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ। ਚਲੋ ਆਪਾਂ ਜਿਹੜੀ ਗੱਲ ਉਹਨਾਂ ਨੂੰ ਕਹੀ ਵਿਆਹ ਤੋਂ ਪਹਿਲਾਂ ਉਹ ਆਪਾਂ ਪੁਗਾਈ ਵੀ ਤੇ ਉਹਦੇ 'ਚ ਸਾਡੀ ਸੋਭਾ ਵੀ ਹੋਈ ਆ, ਕਿਉਂਕਿ ਮੰਨ ਲਓ ਕਿਸੇ ਦੇ ਦਿੱਤਿਆਂ ਰੱਜ ਨਹੀਂ ਜਾਣਾ ਹੁੰਦਾ। ਇਹ ਉਹ ਵਾਹਿਗੁਰੂ ਹੀ ਆ ਜਿਹੜਾ ਆਪ ਹੀ ਰਜਾਵੇ ਆਪ ਹੀ ਦਵੇ ਤੇ ਫੇਰ ਹੀ ਸਾਰੇ ਕੰਮ ਹੁੰਦੇ ਹੈਗੇ ਆ। ਤੇ ਕਿਸੇ ਨਾਲ ਕੀ ਹੈ, ਇੱਕ ਦੋ ਚੀਜ਼ ਆ ਜਾਊਗੀ ਤੇ ਉਹਦੇ ਨਾਲ ਕੀ ਹੋ ਜਾਣਾ, ਉਹਨਾਂ ਜ਼ਿੰਦਗੀ ਲੰਘ ਜਾਣੀ ਹੈ, ਕੁਝ ਨਹੀਂ ਹੁੰਦਾ।
ਹੁਣ ਕਿਹਾ ਤੇ ਉਹਨਾਂ ਨੇ ਵੀ ਆ ਸਭ ਕੁਛ ਵੀ ਸਾਡੇ ਘਰ ਸਭ ਕੁਛ ਹੈਗਾ ਵਾ।
ਤੇ ਬਾਕੀ ਮੰਮੀ
ਅੱਗੇ ਹੁਣ ਫਿਰ ਹੁਣ ਪਤਾ ਨਹੀਂ, ਕੁਝ ਕਹਿ ਨਹੀਂ ਸਕਦੇ।
ਨੇ ਮੰਮੀ ਹੈ ਉਹ ਗੱਲ ਫਿਰ ਕੱਚੀ ਹੈ ਨਾ, ਕਹਿ ਨਹੀਂ ਸਕਦੇ ਕਿ ਤੁਸੀਂ ਵਿਚੋਲੇ ਵੀ ਜੇ ਤੇ ਨਵ ਦੇ ਤਾਈ ਜੀ ਵੀ ਜੇ, ਤੁਹਾਡੀ ਡਬਲ ਜ਼ਿੰਮੇਵਾਰੀ ਆ।
ਮੈਂ ਇਹ ਚਾਹੁੰਦਾ ਵਾਂ ਵੀ ਮੁੜ ਕੇ ਉਮਰ ਭਰ ਦਾ ਕੰਮ ਹੁੰਦਾ ਵਾ, ਕਿਸੇ ਵੀ ਗੱਲ 'ਚ ਮੰਮੀ ਤੁਸੀਂ ਸਿਆਣੇ ਜੇ, ਤੁਹਾਡੇ ਤੇ ਨਾ ਕੋਈ ਆਵੇ ਹੈਗਾ ਦੋਸ਼ ਵੀ ਜਾਂ ਇਹਨਾਂ ਦੱਸਿਆ ਨਹੀਂ ਜਾਂ ਆਉਂ ਨਹੀਂ ਕੀਤਾ ਹੈਗਾ।
ਹੁਣ ਪੁੱਤ ਕਿਸੇ ਦੇ ਢਿੱਡ 'ਚ ਵੜ ਕੇ ਥੋੜਾ ਵੇਖਿਆ ਜਾਂਦਾ ਕਿ ਕਿਸੇ ਦੀ ਸੋਚ ਕੀ ਆ। ਇਹ ਤੇ ਫਿਰ ਹੁਣ ਵਾਹਿਗੁਰੂ ਕਰੂਗਾ ਜੋ ਕਰੂਗਾ।
ਮੰਮੀ ਇਹ ਤਾਂ ਗੱਲ ਮੰਮੀ ਤੁਹਾਡੀ ਬਿਲਕੁਲ ਠੀਕ ਆ।
ਹੂੰ
ਤੇ ਚਲੋ ਅਰਦਾਸ ਤੇ ਇਹੋ ਕਰਦੇ ਆ ਪ੍ਰਮਾਤਮਾ ਕਿ ਧੀਆਂ ਜਿਹੜੀਆਂ ਸਭ ਦੀਆਂ ਸੁਖੀ ਵਸਣ, ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਤੇ ਜਦੋਂ ਵੀ ਪੇਕੇ ਆਉਣ ਤੇ ਹੱਥ ਦੀਆਂ ਵਸਦੀਆਂ ਆਉਣ। ਤੇ ਕੋਈ ਨਹੀਂ ਮੰਮੀ ਤੁਸੀਂ ਜਾਓ ਫਿਰ, ਤੇ ਜਿਹੜਾ ਮੇਰੇ ਕੋਲ ਚਾਹੇ ਕੋਈ ਕੰਮ ਆਊਗਾ ਤਾਂ ਮੈਨੂੰ ਫੋਨ ਕਰ ਦਿਓ।
ਹਾਂ ਠੀਕ ਹੈ, ਕੋਈ ਗੱਲ ਨਹੀਂ, ਦੱਸ ਦਾਂਗੇ ਤੈਨੂੰ।
ਹਾਂਜੀ।
ਤਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਥੇ ਚੱਲੀ ਤੂੰ?
ਕਿਤੇ ਨਹੀਂ, ਮੈਂ ਇੱਥੇ ਹੀ ਆ। ਮੈਂ ਕਿੱਥੇ ਜਾਣਾ?
ਤੇ ਆ ਮੇਰੀ ਗੱਲ ਸੁਣ, ਇੱਧਰ ਆ। ਤੇ ਕਿੱਧਰ ਗਿਆ ਤੇਰੇ ਡੈਡੀ?
ਉਹ ਨਾ ਪੈਲੀ 'ਚ ਗਏ ਜੇ। ਕੋਈ ਕੰਮ ਆ?
ਨਹੀਂ ਕੰਮ ਤੇਰੇ ਪਿਓ ਨਾਲ ਤੇ ਨਹੀਂ, ਮੈਨੂੰ ਕੰਮ ਤੇਰੇ ਨਾਲ ਹੀ ਆ। ਤੇ ਉਹ ਮੁੰਡਾ ਫੋਨ ਕਰਦਾ, ਤੂੰ ਫੋਨ ਕਿਉਂ ਨਹੀਂ ਚੁੱਕਦੀ?
ਹਾਂਜੀ ਤਾਈ ਜੀ ਚੁੱਕਦੀ ਤੇ ਹੈਗੇ ਆ।
ਚੁੱਕਦੀ ਕੀ ਤੂੰ ਮਾੜਾ ਜਿਹਾ ਚੁੱਕ ਕੇ ਤੇ ਹੈਲੋ ਕਰਕੇ ਮੁੜ ਕੇ ਫੋਨ ਕੱਟ ਦਿੰਨੀ ਆ, ਗੱਲ ਤੇ ਕਰਦੀ ਨਹੀਂ ਉਹਦੇ ਨਾਲ ਕੋਈ।
ਮੈਂ ਕਰਦੀ ਆ ਗੱਲ ਉਹਦੇ ਨਾਲ, ਉਹ ਤੇ ਹੁਣ ਫਿਰ ਬਾਰ-ਬਾਰ ਫੋਨ ਲਾਈ ਜਾਂਦਾ ਵਾ, ਨਾਲੇ ਨਾ ਗੱਲਾਂ ਨਹੀਂ ਚੰਗੀਆਂ ਕਰਦਾ ਹੈਗਾ।
ਕਿਉਂ ਤੈਨੂੰ ਕੀ ਆਂਦਾ, ਖਾ ਚੱਲਿਆ ਫੋਨ ਵਿੱਚ?
ਖਾਣ ਦੀ ਨਹੀਂ ਗੱਲ ਤਾਈ ਜੀ, ਤੁਸੀਂ ਸਮਝਣ ਕਿਉਂ ਨਹੀਂ ਦੇ, ਸਹੀ ਨਹੀਂ ਬੋਲਦਾ, ਉਹ ਰੋਬ ਜਿਹਾ ਬੜਾ ਪਾਉਂਦਾ ਵਾ।
ਤੇ ਕੋਈ ਨਹੀਂ, ਆਦਮੀ ਰੋਬ ਪਾਉਂਦੇ ਹੁੰਦੇ, ਫਿਰ ਕੀ ਆ?
ਕੋਈ ਚੱਜ ਸਵਾਦ ਦੀ ਗੱਲ ਬੰਦਾ ਕਰੇ ਤੇ ਉਹਦੇ ਨਾਲ ਕਰ ਵੀ ਲੇ, ਨਾਲੇ ਇੰਨੀ ਵੀ ਥੋੜੀ ਦਿਹਾੜੀ 'ਚ ਬਾਰ-ਬਾਰ ਤੇ ਫੋਨ ਲਾਈ ਜਾਂਦਾ ਵਾ। ਇੱਕ ਅੱਧੀ ਵਾਰੀ ਹੋਇਆ ਗੱਲ ਕਰ ਲਈ, ਕਰ ਹੀ ਲਈ ਸਹੀ। ਨਾਲੇ ਕਦੀ ਕਹਿੰਦਾ ਫੋਨ ਕਰਕੇ ਇੱਥੇ ਆ ਜਾਓ, ਕਦੀ ਕਹਿੰਦਾ ਇੱਥੇ ਆ ਜਾਓ, ਏਦਾਂ ਚੰਗੇ ਲੱਗੀਦਾ ਵਾ?
ਆ ਤੇ ਜੇ ਚਲੇ ਵੀ ਜਾਵੇਂਗੀ ਤੇ ਫਿਰ ਕੀ ਆ?
ਤਾਈ ਜੀ ਤੁਸੀਂ ਵੀ ਸਿਆਣੇ, ਮੈਂ ਏਦਾਂ ਜਾਂਦੀ ਚੰਗੀ ਲੱਗਦੀ ਆ?
ਜਿੱਦਣ ਤੈਨੂੰ ਉਹਨੇ ਫੋਨ ਕੀਤਾ ਸੀ ਨਾ, ਉਹਦੇ ਮੰਮੀ ਦਾ ਮੈਨੂੰ ਫੋਨ ਆਇਆ ਸੀ ਵੀ ਮੈਂ ਨਾਲ ਹਾਂ, ਤੇ ਅਸੀਂ ਫੋਨ ਕੀਤਾ ਵੀ ਆ ਜਾ, ਕੋਈ ਲੀੜਾ ਕੱਪੜਾ ਤੈਨੂੰ ਤੇਰੀ ਪਸੰਦ ਦਾ ਖਰੀਦ ਦਿੰਨੇ ਆ, ਤੇ ਤੂੰ ਗਾੜੀ ਫੋਨ ਹੀ ਕੱਟ ਦਿੱਤਾ।
ਐਵੇਂ ਤਾਈ ਜੀ ਝੂਠ ਬੋਲਦਾ ਵਾ, ਉਹਦੀ ਮੰਮੀ ਕਿੱਥੋਂ ਨਾਲ, ਉਹ ਹਰ ਵਕਤ ਭਲਾ ਨਾਲ ਹੀ ਰਹਿੰਦੀ ਆ। ਉਦੋਂ ਤੇ ਮੈਨੂੰ ਆਂਦਾ ਸੀ ਵੀ ਆ ਜਾਓ ਆਪਾਂ ਸ਼ਾਪਿੰਗ ਕਰਾਂਗੇ, ਨਾਲੇ ਘੁੰਮਾਂ ਫਿਰਾਂਗੇ ਤੇ ਨਾਲੇ ਫਿਲਮ ਵੀ ਵੇਖਣ ਜਾਵਾਂਗੇ, ਤੇ ਮਾਂ ਨੂੰ ਉਹਨੇ ਆਪਣੇ ਨਾਲ ਖੜਨਾ ਸੀ। ਤੇ ਉਹਨਾਂ ਲਈ ਇੱਕ ਦਿਨ ਦੀ ਨਹੀਂ ਗੱਲ ਹੈਗੀ, ਰੋਜ਼ ਦਿਹਾੜੀ ਕਦੀ ਕਿਤੇ ਜਾਣ ਵੱਲੋਂ ਫੋਨ ਕਰ ਦਿੰਦਾ, ਕਦੀ ਕਿਤੇ ਜਾਣ ਵੱਲੋਂ, ਤੇ ਹਰ ਵਕਤ ਉਹਦੀ ਮੰਮੀ ਨਾਲ ਹੀ ਹੁੰਦੀ ਹੈ। ਮੈਨੂੰ ਨਹੀਂ ਚੰਗਾ ਲੱਗਦਾ ਹੈਗਾ ਉਹ ਮੁੰਡਾ, ਮੈਨੂੰ ਤੇ ਐਵੇਂ ਹੀ ਲੱਗਦਾ ਫਿਰਤੂ ਜਿਹਾ ਹੀ। ਤੇ ਜੇ ਉਹਨੇ ਏਦਾਂ ਦੀਆਂ ਗੱਲਾਂ ਕਰਨੀਆਂ ਨਾ ਤੇ ਉਹਨੂੰ ਸੁਣਾ ਦੇ ਦਿਓ ਕਿ ਮੈਨੂੰ ਨਾ ਫੋਨ ਕਰਿਆ ਕਰੇ।
ਤੇ ਹੋਰ ਕਿਹਨੂੰ ਫੋਨ ਕਰੇ, ਤੇਰੀ ਤੇ ਜ਼ਬਾਨ ਹੀ ਬੜੀ ਚੱਲਣ ਡਈ ਆ। ਜੇ ਤੂੰ ਇੱਥੇ ਇਸ ਤਰ੍ਹਾਂ ਉਹਨਾਂ ਨਾਲ ਕਰਨ ਡਈ ਆ ਤਾਂ ਉੱਥੇ ਜਾ ਕੇ ਕੀ ਕਰੇਂਗੀ? ਤੂੰ ਤੇ ਸਾਡਾ ਜਲੂਸ ਹੀ ਕੱਢੇਂਗੀ।
ਤੁਹਾਨੂੰ ਮੈਂ ਗਲਤ ਲੱਭਦੀ ਆ ਤੇ ਜਿਹੜਾ ਉਹ ਆ ਤੇ ਉਹ ਨਹੀਂ ਤੁਹਾਨੂੰ ਗਲਤ ਲੱਗਦਾ? ਆਪਣੀਆਂ ਧੀਆਂ ਨਹੀਂ ਤੁਹਾਨੂੰ ਚੰਗੀਆਂ ਲੱਗਦੀਆਂ ਤੇ ਬੇਗਾਨੇ ਚੰਗੇ ਲੱਗਦੇ ਨੇ।
ਮੇਰਾ ਤੇ ਜੀ ਕਰਨ ਡਿਆ ਤਾਈ ਨੂੰ ਜਾ ਕੇ ਪੁੱਛਾਂ ਕਿ ਆਹ ਕਿੱਦਾਂ ਦੀ ਗੱਲ ਹੋਈ।
ਤੁਸੀਂ ਤੇ ਨਾ ਹਰ ਵਕਤ ਮੇਰਾ ਹੀ ਕਸੂਰ ਕੱਢਦੇ ਹੋ ਕਿ ਮੈਂ ਹੀ ਗਲਤ ਵਾਂ।
ਮੈਂ ਉੱਥੇ ਪਤਾ ਕਿੰਨੀਆਂ ਸਿਫਤਾਂ ਕਰਦੀ ਤੇਰੀ ਵੀ ਇੰਨੀ ਸਾਡੀ ਕੁੜੀ ਸਿਆਣੀ, ਘਰ ਦਾ ਕੰਮ ਸਾਰਾ ਚੁੱਕੀ ਫਿਰਦੀ ਆ, ਤੇ ਜਿਸ ਤਰ੍ਹਾਂ ਤੂੰ ਇੱਥੇ ਡਈ ਆ ਨਾ ਮੇਰੇ ਨਾਲ ਜ਼ਬਾਨ ਲੜਾਉਣ, ਇਸ ਤਰ੍ਹਾਂ ਹੀ ਤੂੰ ਉੱਥੇ ਲੜਾਏਂਗੀ।
ਮੇਰਾ ਤਾਈ ਜੀ ਦਿਮਾਗ ਖਰਾਬ ਆ, ਮੈਂ ਬਿਨਾਂ ਮਤਲਬ ਤੋਂ ਅਗਲੇ ਨਾਲ ਲੜਾਂਗੀ? ਜਦੋਂ ਨਹੀਂ ਕੋਈ ਅੱਗੋਂ ਸਹੀ ਬੋਲੂਗਾ ਤੇ ਫਿਰ ਬੰਦੇ ਨੇ ਚੁੱਪ ਕਰਕੇ ਸੁਣਨੀਆਂ ਤੇ ਹੈ ਨਹੀਂ ਆ। ਨਾਲੇ ਮੈਂ ਬਥੇਰੀਆਂ ਸੁਣ ਲੀਆਂ ਵਾ, ਕਿੰਨੀਆਂ ਕੁ ਮੈਂ ਸੁਣੀ ਜਾਵਾਂ ਹੁਣ?
ਸੁਣਨੀਆਂ ਪੈਂਦੀਆਂ, ਸਹੁਰੇ ਪਰਿਵਾਰ ਵਿੱਚ ਗੱਲਾਂ ਉਹਨਾਂ ਦੀਆਂ ਸੁਣਨੀਆਂ ਪੈਂਦੀਆਂ।
ਆਹੋ, ਅਗਲੇ ਮੁੜ ਕੇ ਸਿਰ ਤੇ ਚੜ ਕੇ ਬਹਿ ਜਾਣ, ਸੁਣ ਲਈਆਂ ਉਹਨਾਂ ਦੀਆਂ ਗੱਲਾਂ। ਮੈਂ ਨਹੀਂ ਜੇ ਸੁਣ ਸਕਦੀ ਤੇ ਉਹਨਾਂ ਨੂੰ ਸਮਝਾ ਦਿਓ ਹੁਣ ਤੁਸੀਂ।
ਸਮਝਾਉਣਾ ਮੈਂ ਉਹਨਾਂ ਨੂੰ ਕੀ, ਤੈਨੂੰ ਸਮਝਾਉਣਾ ਹੀ ਆ। ਬੰਦਿਆਂ ਵਰਗੋ ਜਦੋਂ ਉਹਦਾ ਫੋਨ ਆਉਂਦਾ ਹੁੰਦਾ ਨਾ, ਚੁੱਪ ਕਰਕੇ ਤੇ ਗੱਲ ਕਰ ਲਿਆ ਕਰ। ਜੇ ਤੂੰ ਉੱਥੇ ਆਹੋ ਕੁਛ ਕੀਤਾ ਨਾ, ਤਾਂ ਆਪੇ ਜੁੱਤੀਆਂ ਛਿੱਤਰ ਹੀ ਖਾਏਂਗੀ ਤੇ ਅਸੀਂ ਵੀ ਨਹੀਂ ਮਗਰ ਆਉਣਾ ਤੇਰੇ।
ਹੱਦ ਹੋ ਗਈ ਇਹਨਾਂ ਵਾਲੀ, ਉਹਨੂੰ ਨਹੀਂ ਸਮਝਾਇਆ ਤੇ ਉਲਟਾ ਆਣ ਕੇ ਮੈਨੂੰ ਦੇ ਨੇ ਸਮਝਾਉਣ ਕਿ ਜੇ ਤੂੰ ਏਦਾਂ ਬੋਲੇਂਗੀ ਤੇ ਜੁੱਤੀਆਂ ਛਿੱਤਰ ਖਾਏਂਗੀ। ਫਿਰ ਇਹਨਾਂ ਦੀ ਪੂਰੀ ਸਹਿ ਹੋਊਗੀ, ਉਹਨਾਂ ਦੇ ਨਾਲ ਰਲ ਮਿਲ ਕੇ ਦੇ ਨੇ ਜੋ ਵੀ ਇਹਨਾਂ ਨੇ ਕਰਨਾ ਵਾ। ਤਾਂ ਹੀ ਉਹਦਾ ਵੀ ਇੰਨਾ ਦਿਮਾਗ ਖਰਾਬ ਆ, ਨਹੀਂ ਤੇ ਕੋਈ ਏਦਾਂ ਬੋਲਦਾ ਨਹੀਂ ਹੈਗਾ ਪਹਿਲਾਂ।
ਦੀਦੀ, ਤਾਈ ਕਿੱਧਰ ਆਈ ਸੀ? ਕੀ ਆਂਦੀ ਸੀ?
ਕੁਛ ਨਹੀਂ, ਤੈਨੂੰ ਪਤਾ ਹੀ ਆ ਸਮਣ ਉਹਨਾਂ ਦਾ, ਉਦਾਂ ਹੀ ਉਹ ਦੇ ਹੀ ਸਲਾਹ ਸਲੂਜੀ ਕਰਨ। ਹੋਰ ਉਹਨਾਂ ਨੇ
ਮੇਰੀ ਗੱਲ ਸੁਣੋ, ਮੈਂ ਸਾਰਾ ਸੁਣ ਰਹੀ ਹਾਂ। ਤੁਸੀਂ ਨਾ ਨੇ ਪਰਦੇ ਨਾ ਪਾਇਆ ਕਰੋ, ਬਾਅਦ ਚ ਤੁਸੀਂ ਪਛਤਾਉਣਾ ਵਾ। ਜਿਹੜੀ ਵੀ ਗੱਲ ਹੈਗੀ ਆ ਨਾ, ਖੁੱਲ ਕੇ ਕਰਨੀ ਚਾਹੀਦੀ ਆ।
ਸਮਣ, ਮੈਂ ਕਿਹੜੀ ਗੱਲੋਂ ਕੋਈ ਪਰਦਾ ਪਾਉਣਾ ਵਾ? ਕੋਈ ਗੱਲ ਇਦਾਂ ਦੀ ਹੈ ਹੀ ਨਹੀਂ ਆ। ਜੇ ਕੋਈ ਹੁੰਦੀ ਤੇ ਮੈਂ ਤੈਨੂੰ ਦੱਸ ਹੀ ਦੇਣੀ ਸੀ।
ਪਰ ਪਤਾ ਨਹੀਂ ਕਿਉਂ ਮੈਨੂੰ ਨਹੀਂ ਜੇ ਕੁਛ ਸਹੀ ਲੱਗਣ ਡਿਆ, ਤੇ ਮੈਂ ਇਹ ਤੁਹਾਨੂੰ ਫੇਰ ਇੱਕ ਵਾਰੀ ਕਹਿੰਨੀ ਆ, ਤੇ ਮੈਂ ਹੁਣ ਉੱਠ ਕੇ ਤੁਹਾਡੇ ਲਾਗੋਂ ਚੱਲੀ ਜੇ, ਵੀ ਪਛਤਾਓਗੇ। ਜੋ ਵੀ ਗੱਲ ਹੈਗੀ ਆ ਤੇ ਕਰਿਆ ਕਰੋ ਸਿੱਧੀ ਤਰ੍ਹਾਂ।
ਤੂੰ ਨਾ ਕੁਝ ਜ਼ਿਆਦਾ ਸੋਚਦੀ ਆ ਐਵੇਂ ਹੀ। ਕੀ ਦੱਸਾਂ ਤੈਨੂੰ ਹੁਣ ਮੈਂ ਵੀ ਕੀ ਗੱਲ ਕਰਨ ਦੇ ਆ।
ਹੋਰ ਮੰਮੀ, ਇਹਨਾਂ ਨੂੰ ਤਾਂ ਟੈਨਸ਼ਨ ਹੀ ਹੈ ਨੀ ਆ, ਨਾ ਚਾਚਾ ਜੀ ਨੂੰ ਆ ਤੇ ਨਾ ਲਵ ਹੁਣਾਂ ਨੂੰ, ਢਿੱਲੇ ਬੜੇ ਪਏ ਆ। ਤੇ ਜੇ ਕੱਲ ਗਏ ਹਾਂ ਤੇ ਕੱਲ ਐਤਵਾਰ ਦੁਕਾਨਾਂ ਬੰਦ ਸੀ। ਇਹੋ ਤਾਂ ਮੰਮੀ ਮੈਂ ਕਹਿਣ ਡਈ ਆ ਵੀ ਫੇਰ ਤੁਹਾਨੂੰ ਪਤਾ ਵਾ ਜੇ ਕੱਪੜੇ ਲਿਆਵਾਂਗੇ, ਟਾਈਮ ਸਿਰ ਸੀਪਣੇ ਦਾਂਗੇ, ਫੇਰ ਹੀ ਸੀਪਣਗੇ। ਪੈਰ ਦੇ ਪੈਰ ਕਿੰਨੇ ਦੇਣੇ ਆ? ਹਾਂਜੀ ਮੰਮੀ, ਮੈਂ ਤੇ ਬਥੇਰਾ ਕਹਿਣ ਡਈ ਆ, ਪਰ ਮੇਰੀ ਸੁਣਦੇ ਹੈ ਨਹੀਂ ਆ। ਮੈਂ ਇਹੋ ਕਹਿਣ ਡਈ ਆ ਵੀ ਪੈਰ ਦੇ ਪੈਰ ਨਾ ਫੇਰ ਇਹਨਾਂ ਨੇ ਕਹਿਣਾ ਆਹ ਚੀਜ਼ ਰਹਿ ਗਈ, ਆਹ ਰਹਿ ਗਈ। ਕੱਲ ਨੂੰ ਫੇਰ ਕਹਿਣਗੇ ਨਾ, ਭਾਜੜਾ ਪਾਉਣਗੇ ਸਾਰਿਆਂ ਨੂੰ। ਹੁਣ ਸਗੋਂ ਚੀਜ਼ਾਂ ਲਈ ਜਾਣਗੇ ਤੇ ਜਿਹੜੀ ਚੀਜ਼ ਦਾ ਨਾਂ ਪਤਾ ਲੱਗੂ ਫੇਰ ਬੰਦਾ ਲੈ ਆਉਂਦਾ ਵਾ। ਹਾਂਜੀ, ਨਾਲੇ ਮੈਂ ਕਹਿਣ ਡਈ ਆ ਵੀ ਆਂਦੇ ਚੂੜੀਆਂ ਪਾਉਣੀਆਂ ਨੇ, ਤੇ ਚੂੜੀਆਂ ਜੇ ਪਾਉਣੀਆਂ ਨੇ ਤਾਂ ਹਫਤਾ ਪਹਿਲਾਂ ਹੀ ਪਾਵਾਂਗੇ ਕੁੜੀ ਨੂੰ, ਨਾਲੇ ਰੀਝ ਲੱਗ ਜੇਗੀ ਉਹਦੀ। ਕਿੱਥੋਂ ਮੰਮੀ, ਨਵ ਦਾ ਤੇ ਇੱਕ ਸੂਟ ਵੀ ਨਹੀਂ ਲਿਆਂਦਾ ਹੈਗਾ। ਮੈਂ ਕਹਿਣ ਡਈ ਆ ਚੱਲ ਜਿੱਦਣ ਚੂੜੀਆਂ ਪਾਉਣੀਆਂ ਨਾ, ਉਦਣ ਵੀ ਉਹ ਆਪਣੀ ਮਨਪਸੰਦ ਦਾ ਸੂਟ ਪਾਏ।
ਚਲੋ ਠੀਕ ਆ, ਕੋਈ ਗੱਲ ਨਹੀਂ, ਕਰ ਲਓ ਤੁਸੀਂ ਆਪਣਾ ਕੰਮ, ਫਿਰ ਮੈਂ ਬਾਅਦ ਚ ਲਾਵਾਂਗੀ ਫੋਨ। ਚੰਗਾ।
ਗੁਰਲੀਨ, ਕਿੱਦਾਂ ਆਉਂਦਾ ਫੋਨ?
ਆਉਣਾ ਕਿਹਦਾ ਸੀ, ਮੰਮੀ ਦਾ ਫੋਨ ਆਉਣ ਡਿਆ ਸੀ।
ਅੱਛਾ, ਠੀਕ ਠਾਕ ਹੀ ਹੁੰਦੇ?
ਹਾਂਜੀ, ਉਹ ਤੇ ਠੀਕ ਠਾਕ ਆ, ਤੇ ਤੁਸੀਂ ਢਿੱਲੇ ਬੜੇ ਪਏ ਹੋ।
ਹੂੰ
ਸਾਰੇ ਰਿਸ਼ਤੇਦਾਰ ਪੁੱਛਣ ਡੇ ਆ ਵੀ ਵਿਆਹ ਤੁਸੀਂ ਮਿੱਥਦਾ ਤੇ ਤਿਆਰੀ ਤੁਹਾਡੀ ਕੋਈ ਵੀ ਨਹੀਂ ਆ।
ਉਹ ਕੋਈ ਗੱਲ ਨਹੀਂ, ਇੰਨੀ ਟੈਨਸ਼ਨ ਨਾ ਲੈ ਹੈਗਾ, ਵਿਆਹਾਂ ਦੇ ਕੰਮ ਏਦਾਂ ਹੀ ਹੁੰਦੇ ਹੁੰਦੇ ਆ, ਤਿਆਰੀਆਂ ਆਪੇ ਚੱਲਦੀ ਰਹਿਣੀਆਂ।
ਯਾਰ ਘਰ ਬੈਠਿਆਂ ਥੋੜਾ ਸਾਰੇ ਕੰਮ ਹੋ ਜਾਣੇ ਆ। ਮੰਨਿਆ ਪੈਸਾ ਹੋਏ ਤਾਂ ਸਾਰੇ ਕੰਮ ਹੋ ਜਾਂਦੇ ਆ, ਪਰ ਜੇ ਅਸੀਂ ਕਰਾਂਗੇ ਤਾਂ ਕੰਮ ਹੋਣਗੇ।
ਯਾਰ ਵੀ ਹੁਣ ਸਾਰਿਆਂ ਨੂੰ ਸਾਈਆਂ ਸਾਈਆਂ ਤੇ ਦੇਣ ਡੇ ਆ, ਕੋਈ ਚਾਚਾ ਜੀ ਡੇ ਆ, ਕੋਈ ਪਾਸੇ ਮੈਂ ਡਿਆ ਵਾਂ। ਹੁਣ ਜਿੰਨ- ਜਿੰਨਾ ਕੁ ਨਿਬਣ ਡਿਆ ਨਿਬੇੜਨ ਤੇ ਡੇ ਆ।
ਪਰ ਮੈਂ ਇਹ ਕਹਿਣ ਡਈ ਵੀ ਜਿਹੜੀਆਂ ਕੁੜੀ ਦੀਆਂ ਚੀਜ਼ਾਂ ਲਿਆਉਣ ਵਾਲੀਆਂ ਨਾ, ਉਹ ਸਾਰੀਆਂ ਲੈ ਆਈਏ।
ਕੋਈ ਨੀ ਗੱਲੀ ਲੈ ਆਵਾਂਗੇ ਸਾਰਾ ਕੁਝ।
ਯਾਰ ਗੱਲਾਂ ਨਾਲ ਥੋੜਾ ਆਉਣਾ ਵਾ, ਤੁਸੀਂ ਕਹਿੰਦੇ ਲੈ ਆਉਣੇ ਲੈ ਆਉਣੇ, ਲੈ ਆਈਏ ਮੈਂ ਕਹਿਣ ਡਈ ਆ। ਜੇ
ਯਾਰ ਤੈਨੂੰ ਟੈਨਸ਼ਨ ਇੰਨੀ ਕਿਉਂ ਲੈਣੀ ਜੇ ਤੈਨੂੰ ਮੈਂ ਕਿਹਾ ਅੱਜ ਕੱਲ ਸਾਰੇ ਕੰਮ ਹੋ ਜਾਂਦੇ ਆ।
ਯਾਰ
ਜੇ ਕੋਈ ਅੜ ਫੜ ਵੀ ਜਾਊਗਾ ਨਾ ਤੇ ਕਿਸੇ ਨੂੰ ਸੌ ਦੋ ਸੌ ਕਹਿਣਾ ਭਰਾਵਾ ਵੱਧ ਲੈ ਲਾ ਤੇ ਕੰਮ ਨਿਬੇੜ ਦੇ, ਉਹਨੇ ਦੂਜੇ ਛੱਡ ਕੇ ਤੁਹਾਡੇ ਪਹਿਲਾਂ ਕਰ ਦੇਣੇ।
ਯਾਰ ਕਈ ਵਾਰ ਕਿਸੇ ਦੇ ਘਰ ਮਜਬੂਰੀ ਵੀ ਹੋ ਸਕਦੀ ਆ, ਜ਼ਰੂਰੀ ਤੇ ਨਹੀਂ ਆ। ਨਾਲ ਜਿਹਦੇ ਕੋਲ ਮੈਂ ਕੱਪੜੇ ਸਵਾਉਣੀ ਆ ਨਾ, ਮੈਨੂੰ ਉਹਦੇ ਕੋਈ ਪਸੰਦ ਆਉਂਦੇ ਆ ਤੇ ਨਵ ਦੇ ਵੀ ਉਹਦੇ ਕੋਲ ਮੈਂ ਸਵਾਉਣੇ ਆ।
ਆਹੋ ਘੁਮਾ ਫਿਰਾ ਕੇ ਮੇਨ ਗੱਲ ਹੈ ਵੀ ਕੱਪੜਿਆਂ ਦਾ ਜ਼ਰੂਰੀ ਆ, ਕੱਪੜੇ ਨਾ ਅੜ ਜਾਣ, ਬਾਕੀ ਵਿਆਹ ਦਾ ਮਟੀਰੀਅਲ ਕੋਈ ਘੱਟ ਵੱਧ ਜਾਏ ਉਹ ਚੱਲ ਜਾਊਗਾ। ਤੇ ਕੋਈ ਗੱਲ ਨਹੀਂ, ਤੇਰੀ ਟੇਲਰ ਦਾ ਤੇਰੀ ਟੇਲਰ ਦਾ ਵੀ ਮੈਨੂੰ ਚੰਗੀ ਤਰ੍ਹਾਂ ਪਤਾ ਆ।
ਯਾਰ ਲਓ,
ਵੀਹ ਵਾਰੀ ਜਦੋਂ ਕੋਈ ਪ੍ਰੋਗਰਾਮ ਹੋਏ ਪੈਰ ਤੇ ਪੈਰ ਉਹ ਦੇ ਕੇ ਥੋੜੇ ਬਹੁਤੇ ਵੱਧ ਉਹਨੂੰ ਕਹਿੰਦਾ ਵੀ ਚੱਲ ਨਿਬੇੜ ਦੇ ਕੰਮ ਤੇ ਕਰ ਦਿੰਦੀ ਹੈ।
ਗੱਲ ਇਕੱਲੇ ਸੂਟਾਂ ਦੀ ਨਹੀਂ ਹੈਗੀ, ਕਈ ਸਮਾਨ ਖਰੀਦਣਾ ਦੋ ਤਿੰਨ ਦਿਨ ਲੱਗ ਜਾਣੇ ਆ। ਕੁੜੀ ਨੇ ਚੂੜੀਆਂ ਚਾੜੀਆਂ ਵੀ ਪਾਉਣੀਆਂ ਨੇ, ਤੇਲ ਵੀ ਚਾੜਨਾ, ਹਲਦੀ ਦੀ ਵੀ ਰਸਮ ਹੁੰਦੀ ਆ, ਨਾਲੇ ਉਹਦਾ ਚੂੜਾ ਕਲੀਰੇ ਕਈ ਸਮਾਨ ਲਿਆਉਣ ਵਾਲਾ ਵਾ ਤੇ ਮੇਕਅਪ ਦੀ ਕਿੱਟ ਵੀ ਬਣਾਉਣੀ ਆ।
ਉਹ ਮੈਨੂੰ ਸਾਰਾ ਪਤਾ ਵਾ, ਮੈਂ ਕਿਹੜਾ ਕਿ ਰਸਮ ਤੋਂ ਮਨਾ ਕਰਨ ਡਿਆ ਵਾਂ। ਜਿੰਨੀਆਂ ਤੁਹਾਡੇ ਦਿਲ 'ਚ ਆ, ਸਾਰੀਆਂ ਰਸਮਾਂ ਤੁਸੀਂ ਕਰ ਲਿਓ, ਤੇ ਬਾਕੀ ਜੇ ਆ ਬਹੁਤੀ ਕਾਲੀ ਆ ਤਾਂ ਹੁਣੇ ਤੁਰ ਪਈਏ।
ਹੁਣ ਕਿਹੜੇ ਵੇਲੇ ਜਾਵਾਂਗੇ ਤੇ ਕਿਹੜੇ ਵੇਲੇ ਆਵਾਂਗੇ, ਤੇ ਸਵੇਰੇ ਜਾਵਾਂਗੇ। ਮੈਂ ਤਾਂ ਕਹਿਣ ਡਈ, ਤੁਸੀਂ ਕਹਿ ਦਿੰਦੇ ਪਹੁੰਚੋਗੇ ਵੀ ਕੱਪੜਿਆਂ ਦੇ ਕੱਪੜਿਆਂ ਦੀ ਨਹੀਂ ਗੱਲ ਹੁੰਦੀ। ਲਵ ਮੈਂ ਕਹਿੰਦੀ ਤੇ ਚੰਗੀ ਨਹੀਂ ਲੱਗਦੀ, ਪਰ ਚਾਚਾ ਜੀ ਨੂੰ ਤੇ ਮੰਮੀ ਨੂੰ ਆਪ ਚਾਹੀਦਾ ਸੀ, ਫਿਰ ਇਹਨਾਂ ਕਹਿਣਾ ਇਹ ਅੱਗੇ ਅੱਗੇ ਚੌਧਰ ਕਰਦੀ ਆ। ਚਲੋ ਚਾਚਾ ਜੀ ਨੂੰ ਤਾਂ ਨਹੀਂ ਪਤਾ ਹੋਣਾ ਕਿ ਕੁੜੀਆਂ ਨੇ ਕੀ ਕੀ ਚੀਜ਼ਾਂ ਲੈਣੀਆਂ, ਪਰ ਚਾਚਾ ਜੀ ਕਹਿਣਗੇ ਤੇ ਫੇਰ ਹੀ ਜਾਵਾਂਗੇ।
ਗੁਰਲੀਨ ਪਤਾ ਕੀ ਆ, ਚੌਧਰ ਚਾਦਰ ਦੇ ਵਿੱਚ ਕੋਈ ਗੱਲ ਨਹੀਂ ਹੈ, ਸਾਡਾ ਫਰਜ਼ ਵੀ ਬਣਦਾ ਵਾ ਵੀ ਜਿੱਥੇ ਅਸੀਂ ਦੱਸਣਾ ਉਹਨਾਂ ਨੂੰ ਵੀ ਆਹ ਗੱਲ ਏਦਾਂ ਨਹੀਂ ਏਦਾਂ ਵਾ, ਅਸੀਂ ਨਹੀਂ ਦੱਸਾਂਗੇ ਤੇ ਕੌਣ ਦੱਸੇਗਾ? ਤੇ ਚਾਚਾ ਜੀ ਵਿਚਾਰੇ ਹੁਣ ਤੈਨੂੰ ਪਤਾ ਬੰਦਿਆਂ ਨੂੰ ਸਾਰੀਆਂ ਗੱਲਾਂ ਦਾ ਨਹੀਂ ਪਤਾ ਹੁੰਦਾ, ਕੇਵਲ ਆਪ ਕਹਦਾ ਕਰ ਵੀ ਚਾਚਾ ਜੀ ਆਪਾਂ ਏਦਾਂ ਵਾ, ਇੱਥੇ ਜਾਣਾ ਵਾ, ਕਿੱਦਾਂ ਜਾਈਏ ਹੋਈਏ, ਉਹਨਾਂ ਕਿਹੜਾ ਮਨਾ ਕਰਨਾ।
ਲਵ ਇਹ ਤੇ ਗੱਲ ਤੁਹਾਡੀ ਸਹੀ ਆ, ਚਾਚਾ ਜੀ ਮਨਾ ਤੇ ਨਹੀਂ ਕਰਦੇ ਹੈਗੇ।
ਗੱਲੀ ਜੇ ਕੇਵਲ ਮੈਂ ਘਰ ਨਾ ਆਵਾਂ ਤੇ ਤੁਸੀਂ ਚਾਚਾ ਜੀ ਨੂੰ ਨਾਲ ਲੈ ਕੇ ਰਮਾਨ ਨਾਲ ਗੱਡੀ ਤੇ ਬਹਿ ਕੇ ਚੱਲ ਗਏ। ਇਹ ਚੀਜ਼ਾਂ ਕੱਲ ਹੀ ਨੇ, ਇਸੇ ਲਈ ਹੁੰਦੀਆਂ ਨੇ ਵੀ ਕੇਵਲ ਵੇਲੇ ਕੁ ਵੇਲੇ ਕੰਮ ਆਉਣ।
ਡੈਡੀ, ਕੀ ਕਰਨ ਡਏ ਹੋ?
ਪਾਣੀ ਡਾਹ ਕੇ ਹਟਿਆ ਪੁੱਤ।
ਅੱਛਾ, ਮੈਂ ਤੁਹਾਡੇ ਨਾਲ ਬੜੀ ਜ਼ਰੂਰੀ ਗੱਲ ਕਰਨੀ ਹੈ ਇੱਕ।
ਕੀ ਹੋ ਗਿਆ?
ਡੈਡੀ, ਮੇਰੀ ਗੱਲ ਨੂੰ ਨਾ ਸਮਝਣ ਦੀ ਕੋਸ਼ਿਸ਼ ਕਰਿਓ ਤੇ ਮੈਨੂੰ ਵਿੱਚ ਟੋਕਿਓ ਵੀ ਨਾ। ਪਹਿਲਾਂ ਸਮਝਿਓ, ਸੋਚਿਓ ਤੇ ਫਿਰ ਬੋਲਿਓ।
ਗੱਲ ਕੀ ਆ, ਉਹ ਤੇ ਦੱਸ।
ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਆ ਕਿ ਅਸੀਂ ਨਵਦੀਪ ਦੇ ਰਿਸ਼ਤੇ ਲਈ, ਵਿਆਹ ਲਈ ਕੁਛ ਕਾਹਲੀ ਤੇ ਨਹੀਂ ਕਰਨ ਡੇ ਜ਼ਿਆਦਾ ਹੀ?
ਪੁੱਤ, ਕਾਹਲੀ ਕਾਹਦੀ ਕਰਨ ਡਏ ਆ? ਅੱਜ ਨਾ ਕਰਾਂਗੇ, ਹੋਰ ਛੇ ਮਹੀਨਿਆਂ ਨੂੰ ਕਰਨਾ ਤਾਂ ਹੈ ਹੀ ਆ।
ਡੈਡੀ, ਜੇ ਛੇ ਮਹੀਨੇ ਪਾਲਾਂਗੇ ਨੇ ਤੇ ਚੰਗਾ ਜੇ, ਮੁੰਡੇ ਵਾਲਿਆਂ ਦਾ ਪਤਾ ਲੱਗ ਜੂਗਾ ਕਿ ਉਹ ਕਿੱਦਾਂ ਦੇ ਨੇ। ਹੁਣੇ ਨਾ ਤਾਈ ਆਈ ਸੀ ਘਰ ਤੇ ਨਵ ਦੀਦੀ ਤੇ ਕੋਈ ਦੱਸਦੇ ਨਹੀਂ ਆ, ਤੇ ਮੈਂ ਸਾਰੀਆਂ ਗੱਲਾਂ ਸੁਣਦੀ ਹਾਂ। ਤਾਈ ਨਾ ਨਵ ਦੀਦੀ ਦੀ ਬੇਇੱਜ਼ਤੀ ਬੜੀ ਕਰਨ ਡੇ ਸੀ। ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਜਿਹੜੀਆਂ ਜਿਹੜੀਆਂ ਉਹ ਗੱਲਾਂ ਉਹਨਾਂ ਨੂੰ ਕਰਨ ਡੇ ਸੀ। ਜੇ ਮੁੰਡੇ ਵਾਲੇ ਹੁਣੇ ਹੀ ਤਾਈ ਨੂੰ ਫੋਨ ਕਰ ਕਰਕੇ ਸ਼ਿਕਾਇਤਾਂ ਲਾਉਣ ਡੈ ਪਏ ਆ ਤੇ ਕੱਲ ਨੂੰ ਕੀ ਕਰਨਗੇ?
ਉਹ ਗੱਲ ਪੁੱਤ ਕੋਈ ਨਹੀਂ ਆ, ਤੂੰ ਉਤਨਾ ਜ਼ਿਆਦਾ ਸੋਚਦੀ ਆ। ਪਰਸੋਂ ਦੀ ਗੱਲ ਆ, ਮੈਂ ਉਦਣ ਵੀ ਨਵ ਨੂੰ ਜਦੋਂ ਤੂੰ ਕਹਿਣ ਡਈ ਭਾਜੀ ਦਾ ਫੋਨ ਆਇਆ ਆ, ਤੇ ਮੈਂ ਸਾਰੀ ਗੱਲ ਕੀਤੀ ਉਹਨੂੰ, ਪੁੱਤ ਕੋਈ ਪਰੇਸ਼ਾਨੀ ਆ ਦੱਸ। ਉਹਨੇ ਕੋਈ ਤੇ ਮੇਰੇ ਨਾਲ ਗੱਲ ਕੀਤੀ ਨਹੀਂ।
ਇਹੀ ਤੇ ਗੱਲ ਆ ਨਾ ਡੈਡੀ ਜੀ, ਉਹ ਕੁਝ ਦੱਸਦੀ ਨਹੀਂ ਆ, ਉਹ ਤੁਹਾਡੇ ਤੋਂ ਵੀ ਡਰਦੀ ਆ।
ਉਹ ਲੈ, ਉਤਰਾ ਇੰਨਾ ਬੋਲਦੀ ਆ ਤੇ ਇਸ ਤਰ੍ਹਾਂ ਉਹ ਡਰਦੀ ਆ।
ਕਿ ਤੁਸੀਂ ਮੇਰੀ ਗੱਲ ਤੇ ਸੁਣੋ, ਉਹ ਤੁਹਾਡੇ ਤੋਂ ਇਸ ਗੱਲੋਂ ਡਰਦੀ ਆ, ਉਹ ਜਦੋਂ ਤੁਸੀਂ ਵਿਆਹ ਰਿਸ਼ਤਾ ਪੱਕਾ ਕਰਨਗੇ, ਉਹ ਚੁੱਪ ਕਰਕੇ ਉਹਨੇ ਰਿਸ਼ਤਾ ਪੱਕਾ ਕਰਾ ਲਿਆ। ਉਹਨੇ ਇੱਕ ਵਾਰੀ ਨਹੀਂ ਦੱਸਿਆ ਕਿ ਮੁੰਡਾ ਚੰਗਾ ਵਾ ਜਾਂ ਨਹੀਂ ਚੰਗਾ ਮੈਨੂੰ ਲੱਗਾ। ਉਹ ਤਾਂ ਤੁਹਾਡੇ ਤੋਂ ਡਰਦੀ ਆ ਕਿ ਤੁਸੀਂ ਕਿਤੇ ਇਹ ਨਾ ਸੋਚ ਲਓ ਕਿ ਜਿਹੜੀ ਉਹ ਤਾਈ ਨੇ ਤੁਹਾਨੂੰ ਵੀਡੀਓ ਜੀ ਵਿਖਾਈ ਸੀ ਕਿਤੇ ਉਹ ਸੱਚ ਨਾ ਹੋਵੇ। ਗੱਲ ਤੇ ਉਹ ਮੈਨੂੰ ਵੀ ਪਤਾ ਝੂਠ ਆ, ਬਸ ਇਸੇ ਗੱਲੋਂ ਉਹ ਚੁੱਪ ਕਰਕੇ ਜੋ ਤੁਸੀਂ ਕਹਿੰਦੇ ਉਹ ਕਰੀ ਜਾਂਦੀ ਆ।
ਉਹ ਧੱਕਾ ਉਹਦੇ ਨਾਲ ਕਾਹਦਾ ਕਰਨ ਡਏ ਆ? ਜਿਹੜਾ ਕੋਈ ਕਰਨ ਡੇ ਉਹਨੂੰ ਪੁੱਛ ਕੇ ਕਰਨ ਡੇ ਆ ਨਾ ਕਿ ਤੇਰੀ ਕੀ ਸਲਾਹ ਆ।
ਡੈਡੀ ਜੀ, ਉਹ ਮੈਨੂੰ ਵੀ ਪਤਾ ਵਾ ਤੇ ਤੁਹਾਨੂੰ ਵੀ ਪਤਾ ਵਾ, ਜਿੰਨਾ ਕਿ ਤੁਸੀਂ ਉਹਨੂੰ ਪੁੱਛ-ਪੁੱਛ ਕੇ ਕਰਨ ਡੇ ਜੇ। ਤੁਸੀਂ ਨਾ ਉਹਨੂੰ ਧੱਕੇ ਨਾਲ ਮਨਾਉਣ ਡੇ ਜੇ। ਆ ਜੋੜੇ ਤੁਹਾਡੇ ਗਾੜੀ ਹੱਥ, ਹਾਲੇ ਵੀ ਮੌਕਾ ਹੈਗਾ ਜੇ, ਕੁਝ ਸੋਚ ਸਮਝ ਲਓ। ਇਹ ਨਾ ਹੋਵੇ ਕਿ ਵੇਲਾ ਹੱਥੋਂ ਨਿਕਲ ਜੇ ਤੇ ਬਾਅਦ ਚ ਤੁਸੀਂ ਪਛਤਾਓ।
ਸਮਝ ਨਹੀਂ ਲੱਗੀ ਕੁੜੀ ਕਿਹੜੀਆਂ ਸੋਚਾਂ 'ਚ ਪਾ ਗਈ ਆ। ਜੇ ਨਵ ਨਾਲ ਕੋਈ ਗੱਲ ਕਰਾਂ ਤਾਂ ਉਹ ਦੱਸਦੀ ਨਹੀਂ ਆ, ਤੇ ਇਹ ਆਪਣਾ ਹੀ ਦਿਮਾਗ ਲਾਈ ਜਾਂਦੀ ਆ। ਚੱਲ ਭਾਬੀ ਨਾਲ ਜਾ ਕੇ ਗੱਲ ਕਰਦਾ ਆ, ਕੀ ਕਹਿਣ ਡਈ ਆ ਕੁੜੀ ਕਿ ਮੁੰਡਾ ਠੀਕ ਨਹੀਂ ਆ, ਕੀ ਹਿਸਾਬ ਕਿਤਾਬ ਆ ਮੁੰਡੇ ਦਾ। ਭਾਬੀ ਨੂੰ ਤਾਂ ਪਤਾ ਹੀ ਹੋਣਾ ਸਾਰਾ। ਭਾਬੀ ਨੂੰ ਪੁੱਛਦਾ ਕੀ ਕਹਿੰਦੀ ਆ ਉਹ। ਭਾਬੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ, ਕਰ ਲੈ ਕੁਰਸੀ ਉਰਾਂ ਨੂੰ ਤੇ ਬਹਿ ਜਾ, ਕਰ ਲੈ ਗੱਲ, ਕਿਹੜੀ ਕਰਨੀ?
ਘਰ ਗਏ ਸੀ ਤੁਸੀਂ?
ਹਾਂ, ਗਈ ਹਾਂ।
ਤੇ ਕੀ ਆਪਣਾ ਕੁੜੀਆਂ ਨੂੰ ਕੋਈ ਵੱਧ ਘੱਟ ਬੋਲ ਕੇ ਆਏ ਕਹਿੰਦੇ?
ਵੱਧ ਘੱਟ ਮੈਂ ਕਿੰਨੂੰ ਬੋਲਿਆ? ਐਵੇਂ ਜੋ ਤੈਨੂੰ ਆਖੀ ਜਾਂਦੀਆਂ ਤੂੰ ਮੰਨੀ ਜਾਂਦਾ ਉਹਨਾਂ ਦੀਆਂ, ਸੁਣ ਕੇ ਤੂੰ ਮੇਰੇ ਵੱਲ ਆ ਗਿਆ। ਮੈਂ ਤਾਂ ਕੋਈ ਵੱਧ ਘੱਟ ਨਹੀਂ ਬੋਲੀ।
ਅਮਨ ਡਈ ਦੱਸਣ।
ਫੋਨ ਆਇਆ ਸੀ ਕੁੜੀਆਂ ਉਹਨਾਂ ਦਾ ਸਹੁਰਿਆਂ ਤੋਂ ਤੇ ਉਹ ਆਂਦੇ ਸੀ ਵਰੀ ਬਣਾਉਣੀ ਆ, ਸੂਟ ਸੀਪਣੇ ਦੇਣੇ ਆ, ਤੇ ਮੈਂ ਸੂਟ ਲੈਣ ਗਈ ਹਾਂ।
ਸੂਟਾਂ ਦੀ ਤਾਂ ਭਾਬੀ ਕੋਈ ਗੱਲ ਨਹੀਂ ਕੀਤੀ। ਸਮਨ ਕਹਿਣ ਡਈ ਤੁਸੀਂ ਨਵ ਨੂੰ ਬੜਾ ਮ- ਮਾੜਾ ਚੰਗਾ ਬੋਲ ਕੇ ਆਏ ਜੋ।
ਮੈਂ ਕੋਈ ਮਾੜਾ ਚੰਗਾ ਨਹੀਂ ਬੋਲਿਆ। ਮੈਂ ਨਵ ਨੂੰ ਇਹ ਗੱਲ ਕਹੀ ਕਿ ਮੁੰਡੇ ਦਾ ਫੋਨ ਆਉਂਦਾ ਤੇ ਤੂੰ ਗੱਲ ਕਿਉਂ ਨਹੀਂ ਕਰਦੀ?
ਕਹਿੰਦੇ ਮੁੰਡਾ ਚੰਗਾ ਬੋਲਦਾ ਹੀ ਨਹੀਂ ਆ।
ਇਹਨਾਂ ਤੈਨੂੰ ਪਤਾ ਲੱਗ ਗਿਆ ਕਿ ਮੁੰਡਾ ਚੰਗਾ ਨਹੀਂ ਬੋਲਦਾ। ਤੇਰੀ ਕੁੜੀ ਪਤਾ ਕੀ ਕਰਨ ਡਈ ਆ? ਮੇਰੀ ਨਹੁੰ ਹੱਥ ਸੁਨਾ ਘੱਲਿਆ ਉੱਥੇ ਜਵਾਬ ਦੇ ਦੋ, ਮੈਂ ਵਿਆਹ ਨਹੀਂ ਕਰਾਉਣਾ, ਤੇ ਜੇ ਆਨਾ ਵਾ ਤਾਂ ਮੈਂ ਜਵਾਬ ਦੇ ਦਿੰਨੀ ਆਂ।